ਸੁਣ ਕੰਗਣਾ, ਬਹੁਤ ਹੋ ਗਿਆ ਤੇਰਾ ਇਹ ਡਰਾਮਾ, ਖਾ ਕੇ ਮੂੰਹ ਤੇ ਚਪੇੜਾਂ, ਅਕਲ ਤੈਨੂੰ ਫੇਰ ਵੀ ਨਹੀਂ ਆਈ। ਕਦੇ ਤੂੰ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਤੇ ਕਦੇ ਵੱਖਵਾਦੀ ਦੱਸਦੀ, ਤੇ ਹੁਣ ਤੂੰ ਆ ਗਈ ਆਂ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ। ਤੈਨੂੰ ਪਤਾ ਹੈ ਸਿੱਖ ਕੌਮ ਦਾ ਇਤਿਹਾਸ ਕੀ ਹੈ? ਸਿੱਖ ਕੌਮ ਹੈ ਕੀ? ਸਿੱਖ ਕੌਮ ਆ ਕੁਰਬਾਨੀਆਂ ਜੋ ਤੁਹਾਡੇ ਵਰਗੇ ਹਿੰਦੂਆਂ ਪਿੱਛੇ ਦਿੱਤੀਆਂ। ਸੀਸ ਤਲੀ ਤੇ ਧਰ ਕੇ ਤੁਰਨ ਵਾਲੀ ਸਿੱਖ ਕੌਮ ਬਾਰੇ ਤੁਸੀਂ ਐਦਾਂ ਦੀ ਬਕਵਾਸ ਕਰਦੇ ਹੋ, ਐਦਾਂ ਦੇ ਸ਼ਬਦ ਬੋਲਦੇ ਹੋ, ਤਾਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਵੀ ਰਾਜਪੂਤਾਂ ਦੇ ਹੋ। ਬੀਬੀ ਸੁਧਰ ਜਾਓ, ਚੰਗੇ ਰਹੋਗੇ। ਤੇ ਜਿਹੜੀ ਇੰਦਰਾ ਨੇ ਅੱਤ ਚੱਕੀ ਸੀ ਉੱਨੀ ਸੌ ਚੁਰਾਸੀ ਦੇ ਜ਼ਖਮ ਹਜੇ ਤੱਕ ਸਾਡੇ ਹਰੇ ਨੇ, ਤੇ ਤੁਸੀਂ ਅੱਤ ਨਾ ਚੱਕੋ, ਕਿਉਂਕਿ ਅੱਤਵਾਦੀ ਐਵੇਂ ਨਹੀਂ ਬਣਦੇ, ਵੱਖਵਾਦੀ ਐਵੇਂ ਨਹੀਂ ਬਣਦੇ, ਕਿਉਂਕਿ ਜਦੋਂ ਅੱਤ ਹੁੰਦੀ ਹੈ ਤੇ ਫਿਰ ਅੱਤਵਾਦੀ ਬਣਦੇ ਨੇ ਤੇ ਵੱਖਵਾਦੀ ਬਣਦੇ ਨੇ। ਤੇ ਬਾਕੀ ਸਿੱਖ ਕੌਮ ਇੱਕ ਐਸਾ ਇਤਿਹਾਸ ਹੈ, ਇੱਕ ਐਸੀ ਮਾਰਸ਼ਲ ਕੌਮ ਹੈ ਕਿ ਜਿਨ੍ਹਾਂ ਨੇ ਕੁਰਬਾਨੀਆਂ ਤੋਂ ਸਿਵਾ ਹੋਰ ਕੁਛ ਨਹੀਂ ਕੀਤਾ। ਦੂਸਰਿਆਂ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਹਿੰਦ ਦੀ ਚਾਦਰ ਬਣ ਕੇ ਉਤਰੇ ਸਾਡੇ ਗੁਰੂ ਨੇ। ਤੁਸੀਂ ਨਹੀਂ ਜਾਣਦੇ ਇਸ ਇਤਿਹਾਸ ਬਾਰੇ, ਤੇ ਮੈਂ ਚਾਹੁੰਦੀ ਹਾਂ ਕਿ ਬੀਬੀ ਜੀ ਪਹਿਲਾਂ ਇਤਿਹਾਸ ਪੜ੍ਹੋ। ਐਮਪੀ ਤਾਂ ਪਤਾ ਨਹੀਂ ਤੁਸੀਂ ਕਿਵੇਂ ਬਣ ਗਏ ਹੋ, ਕਿਵੇਂ ਨਹੀਂ। ਤੇ ਪਹਿਲੀ ਗੱਲ ਤਾਂ ਫਿਲਮੀ ਜਿਹੜੇ ਕਲਾਕਾਰ ਹੁੰਦੇ ਆ, ਇਹਨਾਂ ਨੂੰ ਤਾਂ ਟਿਕਟ ਦੇਣੀ ਹੀ ਨਹੀਂ ਚਾਹੀਦੀ। ਤੇ ਸੋ ਪੀਐਮ ਮੋਦੀ ਸਾਹਿਬ ਜੀ, ਇਹ ਜਿਹੜੀ ਬੇਸੁਰੀ ਤੁਹਾਡੀ ਕੰਗਣਾ ਰਾਵਤ ਹੈ, ਇਹਦੇ ਤੇ ਥੋੜ੍ਹੀ ਜਿਹੀ ਨੱਥ ਪਾਓ, ਨਹੀਂ ਤਾਂ ਫਿਰ ਕਿਸੇ ਦਿਨ ਐਸੀ ਨੱਥ ਪੈਣੀ ਹੈ ਕਿ ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ। ਸੋ ਮੈਂ ਵਾਰਨਿੰਗ ਦਿੰਦੀ ਹਾਂ ਬੀਬੀ ਜੀ, ਟਿਕ ਜਾਓ ਤੇ ਆਪਦੀ ਜਿਹੜੀ ਇਹ ਬਿਆਨਬਾਜ਼ੀ ਆ ਸੰਭਾਲ ਕੇ ਰੱਖੋ। ਰਹੀ ਗੱਲ ਬੰਗਲਾਦੇਸ਼ ਬਣਾਉਣ ਦੀ, ਉਹਦੇ ਵਿੱਚ ਜਾ, ਉੱਥੇ ਹਿੰਦੂਆਂ ਨੂੰ ਬਚਾ, ਠੀਕ ਹੈ। ਸਿੱਖ ਜਿੱਥੇ ਵੀ ਖੜਦੇ ਆ ਨਾ, ਪੈਰ ਨਹੀਂ ਪਿੱਛੇ ਪੁੱਟਦੇ, ਸਮਝ ਗਈ ਨਾ? ਸਿੱਖਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੀਆਂ ਲੋਕ ਮਿਸਾਲਾਂ ਦਿੰਦੇ ਨੇ। ਤੇ ਰਹੀ ਗੱਲ ਬੰਗਲਾਦੇਸ਼ ਬਣਾਉਣ ਵਾਲੀ, ਪੰਜਾਬ ਕਦੇ ਵੀ ਬੰਗਲਾਦੇਸ਼ ਵਰਗਾ ਨਹੀਂ ਬਣੂਗਾ, ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਅਣਖ ਹੈ ਤੇ ਉਸ ਅਣਖ ਨੂੰ ਬਾਰਡਰ ਦੀਆਂ ਬਰੂਹਾਂ ਤੇ ਵੇਖ ਚੁੱਕਿਆ ਮੋਦੀ, ਸਮਝ ਗਈ ਨਾ? ਉਹ ਸੰਘਰਸ਼ਾਂ ਚੋਂ ਨਿਕਲੀ ਹੋਈ ਕੌਮ ਹੈ, ਕੁਰਬਾਨੀਆਂ ਚੋਂ ਨਿਕਲੀ ਹੋਈ ਕੌਮ ਹੈ। ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਪੜ੍ਹ ਲਿਆ ਕਰ ਸਿੱਖ ਇਤਿਹਾਸ ਬਾਰੇ ਤੇ ਫੇਰ ਕਿਤੇ ਬੋਲਿਆ ਕਰ। ਤੇ ਜਿਹੜੀ ਰੋਟੀ ਖਾਣੀ ਹੈ ਨਾ, ਉਹ ਕਿਸਾਨ ਦੇ ਘਰੋਂ ਹੀ ਆਉਂਦੀ ਹੈ, ਤੇ ਰੋਟੀ ਖਾਣੀ ਛੱਡ ਠੀਕ ਹੈ, ਬੇਨਤੀ ਹੈ ਤੇਰੇ ਅੱਗੇ, ਅਪੀਲ ਹੈ ਕਿ ਸੁਧਰ ਜਾ, ਸੁਧਰ ਜਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ, punjabi ਬਖਸ਼ਦੇ ਨਹੀਂਗੇ। ਸੁਣ ਕੰਗਣਾ, ਬਹੁਤ ਹੋ ਗਿਆ ਤੇਰਾ ਇਹ ਡਰਾਮਾ, ਖਾ ਕੇ ਮੂੰਹ ਤੇ ਚਪੇੜਾਂ, ਅਕਲ ਤੈਨੂੰ ਫਿਰ ਵੀ ਨਹੀਂ ਆਈ। ਕਦੇ ਤੂੰ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਤੇ ਕਦੇ ਵੱਖਵਾਦੀ ਦੱਸਦੀ, ਤੇ ਹੁਣ ਤੂੰ ਆ ਗਈ ਆਂ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ। ਤੈਨੂੰ ਪਤਾ ਹੈ ਸਿੱਖ ਕੌਮ ਦਾ ਇਤਿਹਾਸ ਕੀ ਹੈ? ਸਿੱਖ ਕੌਮ ਹੈ ਕੀ? ਸਿੱਖ ਕੌਮ ਆ ਕੁਰਬਾਨੀਆਂ ਜੋ ਤੁਹਾਡੇ ਵਰਗੇ ਹਿੰਦੂਆਂ ਪਿੱਛੇ ਦਿੱਤੀਆਂ। ਸੀਸ ਤਲੀ ਤੇ ਧਰ ਕੇ ਤੁਰਨ ਵਾਲੀ ਸਿੱਖ ਕੌਮ ਬਾਰੇ ਤੁਸੀਂ ਐਦਾਂ ਦੀ ਬਕਵਾਸ ਕਰਦੇ ਹੋ, ਐਦਾਂ ਦੇ ਸ਼ਬਦ ਬੋਲਦੇ ਹੋ, ਤਾਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਵੀ ਰਾਜਪੂਤਾਂ ਦੇ ਹੋ। ਬੀਬੀ ਸੁਧਰ ਜਾਓ, ਚੰਗੇ ਰਹੋਗੇ। ਤੇ ਜਿਹੜੀ ਇੰਦਰਾ ਨੇ ਅੱਤ ਚੱਕੀ ਸੀ ਉੱਨੀ ਸੌ ਚੁਰਾਸੀ ਦੇ ਜ਼ਖਮ ਹਜੇ ਤੱਕ ਸਾਡੇ ਹਰੇ ਨੇ, ਤੇ ਤੁਸੀਂ ਅੱਤ ਨਾ ਚੱਕੋ, ਕਿਉਂਕਿ ਅੱਤਵਾਦੀ ਐਵੇਂ ਨਹੀਂ ਬਣਦੇ, ਵੱਖਵਾਦੀ ਐਵੇਂ ਨਹੀਂ ਬਣਦੇ, ਕਿਉਂਕਿ ਜਦੋਂ ਅੱਤ ਹੁੰਦੀ ਹੈ ਤੇ ਫਿਰ ਅੱਤਵਾਦੀ ਬਣਦੇ ਨੇ ਤੇ ਵੱਖਵਾਦੀ ਬਣਦੇ ਨੇ। ਤੇ ਬਾਕੀ ਸਿੱਖ ਕੌਮ ਇੱਕ ਐਸਾ ਇਤਿਹਾਸ ਹੈ, ਇੱਕ ਐਸੀ ਮਾਰਸ਼ਲ ਕੌਮ ਹੈ ਕਿ ਜਿਨ੍ਹਾਂ ਨੇ ਕੁਰਬਾਨੀਆਂ ਤੋਂ ਸਿਵਾ ਹੋਰ ਕੁਛ ਨਹੀਂ ਕੀਤਾ। ਦੂਸਰਿਆਂ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਹਿੰਦ ਦੀ ਚਾਦਰ ਬਣ ਕੇ ਉਤਰੇ ਸਾਡੇ ਗੁਰੂ ਨੇ। ਤੁਸੀਂ ਨਹੀਂ ਜਾਣਦੇ ਇਸ ਇਤਿਹਾਸ ਬਾਰੇ, ਤੇ ਮੈਂ ਚਾਹੁੰਦੀ ਹਾਂ ਕਿ ਬੀਬੀ ਜੀ ਪਹਿਲਾਂ ਇਤਿਹਾਸ ਪੜ੍ਹੋ। ਐਮਪੀ ਤਾਂ ਪਤਾ ਨਹੀਂ ਤੁਸੀਂ ਕਿਵੇਂ ਬਣ ਗਏ ਹੋ, ਕਿਵੇਂ ਨਹੀਂ। ਤੇ ਪਹਿਲੀ ਗੱਲ ਤਾਂ ਫਿਲਮੀ ਜਿਹੜੇ ਕਲਾਕਾਰ ਹੁੰਦੇ ਆ, ਇਹਨਾਂ ਨੂੰ ਤਾਂ ਟਿਕਟ ਦੇਣੀ ਹੀ ਨਹੀਂ ਚਾਹੀਦੀ। ਤੇ ਸੋ ਪੀਐਮ ਮੋਦੀ ਸਾਹਿਬ ਜੀ, ਇਹ ਜਿਹੜੀ ਬੇਸੁਰੀ ਤੁਹਾਡੀ ਕੰਗਣਾ ਰਾਵਤ ਹੈ, ਇਹਦੇ ਤੇ ਥੋੜ੍ਹੀ ਜਿਹੀ ਨੱਥ ਪਾਓ, ਨਹੀਂ ਤਾਂ ਫਿਰ ਕਿਸੇ ਦਿਨ ਐਸੀ ਨੱਥ ਪੈਣੀ ਆ ਕਿ ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ। ਸੋ ਮੈਂ ਵਾਰਨਿੰਗ ਦਿੰਦੀ ਹਾਂ ਬੀਬੀ ਜੀ, ਟਿਕ ਜਾਓ ਤੇ ਆਪਦੀ ਜਿਹੜੀ ਇਹ ਬਿਆਨਬਾਜ਼ੀ ਆ ਸੰਭਾਲ ਕੇ ਰੱਖੋ। ਰਹੀ ਗੱਲ ਬੰਗਲਾਦੇਸ਼ ਬਣਾਉਣ ਦੀ, ਉਹਦੇ ਵਿੱਚ ਜਾ, ਉੱਥੇ ਹਿੰਦੂਆਂ ਨੂੰ ਬਚਾ, ਠੀਕ ਹੈ। ਸਿੱਖ ਜਿੱਥੇ ਵੀ ਖੜਦੇ ਆ ਨਾ, ਪੈਰ ਨਹੀਂ ਪਿੱਛੇ ਪੁੱਟਦੇ, ਸਮਝ ਗਈ ਨਾ? ਸਿੱਖਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੀਆਂ ਲੋਕ ਮਿਸਾਲਾਂ ਦਿੰਦੇ ਨੇ। ਤੇ ਰਹੀ ਗੱਲ ਬੰਗਲਾਦੇਸ਼ ਬਣਾਉਣ ਵਾਲੀ, ਪੰਜਾਬ ਕਦੇ ਵੀ ਬੰਗਲਾਦੇਸ਼ ਵਰਗਾ ਨਹੀਂ ਬਣੂਗਾ, ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਅਣਖ ਹੈ ਤੇ ਉਸ ਅਣਖ ਨੂੰ ਬਾਰਡਰ ਦੀਆਂ ਬਰੂਹਾਂ ਤੇ ਵੇਖ ਚੁੱਕਿਆ ਮੋਦੀ, ਸਮਝ ਗਈ ਨਾ? ਉਹ ਸੰਘਰਸ਼ਾਂ ਚੋਂ ਨਿਕਲੀ ਹੋਈ ਕੌਮ ਹੈ, ਕੁਰਬਾਨੀਆਂ ਚੋਂ ਨਿਕਲੀ ਹੋਈ ਕੌਮ ਹੈ। ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਪੜ੍ਹ ਲਿਆ ਕਰ ਸਿੱਖ ਇਤਿਹਾਸ ਬਾਰੇ ਤੇ ਫੇਰ ਕਿਤੇ ਬੋਲਿਆ ਕਰ। ਤੇ ਜਿਹੜੀ ਰੋਟੀ ਖਾਣੀ ਹੈ ਨਾ, ਉਹ ਕਿਸਾਨ ਦੇ ਘਰੋਂ ਹੀ ਆਉਂਦੀ ਹੈ, ਤੇ ਰੋਟੀ ਖਾਣੀ ਛੱਡ, ਠੀਕ ਹੈ? ਬੇਨਤੀ ਹੈ ਤੇਰੇ ਅੱਗੇ, ਅਪੀਲ ਹੈ ਕਿ ਸੁਧਰ ਜਾ, ਸੁਧਰ ਜਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ, punjabi ਬਖਸ਼ਦੇ ਨਹੀਂਗੇ। ਸੁਣ ਕੰਗਣਾ, ਬਹੁਤ ਹੋ ਗਿਆ ਤੇਰਾ ਇਹ ਡਰਾਮਾ, ਖਾ ਕੇ ਮੂੰਹ ਤੇ ਚਪੇੜਾਂ, ਅਕਲ ਤੈਨੂੰ ਫਿਰ ਵੀ ਨਹੀਂ ਆਈ। ਕਦੇ ਤੂੰ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਤੇ ਕਦੇ ਵੱਖਵਾਦੀ ਦੱਸਦੀ, ਤੇ ਹੁਣ ਤੂੰ ਆ ਗਈ ਆਂ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ। ਤੈਨੂੰ ਪਤਾ ਹੈ ਸਿੱਖ ਕੌਮ ਦਾ ਇਤਿਹਾਸ ਕੀ ਹੈ? ਸਿੱਖ ਕੌਮ ਹੈ ਕੀ? ਸਿੱਖ ਕੌਮ ਆ ਕੁਰਬਾਨੀਆਂ ਜੋ ਤੁਹਾਡੇ ਵਰਗੇ ਹਿੰਦੂਆਂ ਪਿੱਛੇ ਦਿੱਤੀਆਂ। ਸੀਸ ਤਲੀ ਤੇ ਧਰ ਕੇ ਤੁਰਨ ਵਾਲੀ ਸਿੱਖ ਕੌਮ ਬਾਰੇ ਤੁਸੀਂ ਐਦਾਂ ਦੀ ਬਕਵਾਸ ਕਰਦੇ ਹੋ, ਐਦਾਂ ਦੇ ਸ਼ਬਦ ਬੋਲਦੇ ਹੋ, ਤਾਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਵੀ ਰਾਜਪੂਤਾਂ ਦੇ ਹੋ। ਬੀਬੀ, ਸੁਧਰ ਜਾਓ, ਚੰਗੇ ਰਹੋਗੇ। ਤੇ ਜਿਹੜੀ ਇੰਦਰਾ ਨੇ ਅੱਤ ਚੱਕੀ ਸੀ ਉੱਨੀ ਸੌ ਚੁਰਾਸੀ ਦੇ ਜ਼ਖਮ ਹਜੇ ਤੱਕ ਸਾਡੇ ਹਰੇ ਨੇ, ਤੇ ਤੁਸੀਂ ਅੱਤ ਨਾ ਚੱਕੋ, ਕਿਉਂਕਿ ਅੱਤਵਾਦੀ ਐਵੇਂ ਨਹੀਂ ਬਣਦੇ, ਵੱਖਵਾਦੀ ਐਵੇਂ ਨਹੀਂ ਬਣਦੇ, ਕਿਉਂਕਿ ਜਦੋਂ ਅੱਤ ਹੁੰਦੀ ਹੈ ਤੇ ਫਿਰ ਅੱਤਵਾਦੀ ਬਣਦੇ ਨੇ ਤੇ ਵੱਖਵਾਦੀ ਬਣਦੇ ਨੇ। ਤੇ ਬਾਕੀ ਸਿੱਖ ਕੌਮ ਇੱਕ ਐਸਾ ਇਤਿਹਾਸ ਹੈ, ਇੱਕ ਐਸੀ ਮਾਰਸ਼ਲ ਕੌਮ ਹੈ ਕਿ ਜਿਨ੍ਹਾਂ ਨੇ ਕੁਰਬਾਨੀਆਂ ਤੋਂ ਸਿਵਾ ਹੋਰ ਕੁਛ ਨਹੀਂ ਕੀਤਾ। ਦੂਸਰਿਆਂ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਹਿੰਦ ਦੀ ਚਾਦਰ ਬਣ ਕੇ ਉਤਰੇ ਸਾਡੇ ਗੁਰੂ ਨੇ। ਤੁਸੀਂ ਨਹੀਂ ਜਾਣਦੇ ਇਸ ਇਤਿਹਾਸ ਬਾਰੇ, ਤੇ ਮੈਂ ਚਾਹੁੰਦੀ ਹਾਂ ਕਿ ਬੀਬੀ ਜੀ ਪਹਿਲਾਂ ਇਤਿਹਾਸ ਪੜ੍ਹੋ। ਐਮਪੀ ਤਾਂ ਪਤਾ ਨਹੀਂ ਤੁਸੀਂ ਕਿਵੇਂ ਬਣ ਗਏ ਹੋ, ਕਿਵੇਂ ਨਹੀਂ। ਤੇ ਪਹਿਲੀ ਗੱਲ ਤਾਂ ਫਿਲਮੀ ਜਿਹੜੇ ਕਲਾਕਾਰ ਹੁੰਦੇ ਆ, ਇਹਨਾਂ ਨੂੰ ਤਾਂ ਟਿਕਟ ਦੇਣੀ ਹੀ ਨਹੀਂ ਚਾਹੀਦੀ। ਤੇ ਸੋ ਪੀਐਮ ਮੋਦੀ ਸਾਹਿਬ ਜੀ, ਇਹ ਜਿਹੜੀ ਬੇਸੁਰੀ ਤੁਹਾਡੀ ਕੰਗਣਾ ਰਾਵਤ ਹੈ, ਇਹਦੇ ਤੇ ਥੋੜ੍ਹੀ ਜਿਹੀ ਨੱਥ ਪਾਓ, ਨਹੀਂ ਤਾਂ ਫਿਰ ਕਿਸੇ ਦਿਨ ਐਸੀ ਨੱਥ ਪੈਣੀ ਆ ਕਿ ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ। ਸੋ ਮੈਂ ਵਾਰਨਿੰਗ ਦਿੰਦੀ ਹਾਂ ਬੀਬੀ ਜੀ, ਟਿਕ ਜਾਓ ਤੇ ਆਪਦੀ ਜਿਹੜੀ ਇਹ ਬਿਆਨਬਾਜ਼ੀ ਆ ਸੰਭਾਲ ਕੇ ਰੱਖੋ। ਰਹੀ ਗੱਲ ਬੰਗਲਾਦੇਸ਼ ਬਣਾਉਣ ਦੀ, ਉਹਦੇ ਵਿੱਚ ਜਾ, ਉੱਥੇ ਹਿੰਦੂਆਂ ਨੂੰ ਬਚਾ, ਠੀਕ ਹੈ? ਸਿੱਖ ਜਿੱਥੇ ਵੀ ਖੜਦੇ ਆ ਨਾ, ਪੈਰ ਨਹੀਂ ਪਿੱਛੇ ਪੁੱਟਦੇ, ਸਮਝ ਗਈ ਨਾ? ਸਿੱਖਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੀਆਂ ਲੋਕ ਮਿਸਾਲਾਂ ਦਿੰਦੇ ਨੇ। ਤੇ ਰਹੀ ਗੱਲ ਬੰਗਲਾਦੇਸ਼ ਬਣਾਉਣ ਵਾਲੀ, ਪੰਜਾਬ ਕਦੇ ਵੀ ਬੰਗਲਾਦੇਸ਼ ਵਰਗਾ ਨਹੀਂ ਬਣੂਗਾ, ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਅਣਖ ਹੈ ਤੇ ਉਸ ਅਣਖ ਨੂੰ ਬਾਰਡਰ ਦੀਆਂ ਬਰੂਹਾਂ ਤੇ ਵੇਖ ਚੁੱਕਿਆ ਮੋਦੀ, ਸਮਝ ਗਈ ਨਾ? ਉਹ ਸੰਘਰਸ਼ਾਂ ਚੋਂ ਨਿਕਲੀ ਹੋਈ ਕੌਮ ਹੈ, ਕੁਰਬਾਨੀਆਂ ਚੋਂ ਨਿਕਲੀ ਹੋਈ ਕੌਮ ਹੈ। ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਪੜ੍ਹ ਲਿਆ ਕਰ ਸਿੱਖ ਇਤਿਹਾਸ ਬਾਰੇ ਤੇ ਫੇਰ ਕਿਤੇ ਬੋਲਿਆ ਕਰ। ਤੇ ਜਿਹੜੀ ਰੋਟੀ ਖਾਣੀ ਹੈ ਨਾ, ਉਹ ਕਿਸਾਨ ਦੇ ਘਰੋਂ ਹੀ ਆਉਂਦੀ ਹੈ, ਤੇ ਰੋਟੀ ਖਾਣੀ ਛੱਡ, ਠੀਕ ਹੈ? ਬੇਨਤੀ ਹੈ ਤੇਰੇ ਅੱਗੇ, ਅਪੀਲ ਹੈ ਕਿ ਸੁਧਰ ਜਾ, ਸੁਧਰ ਜਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ, punjabi ਬਖਸ਼ਦੇ ਨਹੀਂਗੇ।